Triple S board ਵੱਲੋਂ ਅੱਜ ਸਿਲੇਬਸ ਹੈ ਜਿਹੜਾ ਜਾਰੀ ਕਰ ਦਿੱਤਾ ਗਿਆ ਜੀ ਐਡਵਰਟਾਈਜ਼ਮੈਂਟ ਨੰਬਰ ਦੋ ਦੋ ਹਜ਼ਾਰ ਚੌਵੀ ਲਈ Technician Grade one Technical Officer and Technician Grade three ਦੇ ਲਈ। ਨਾਲ ਹੀ ਸਿਲੇਬਸ ਹੈ ਜਿਹੜਾ ਦੋ ਦੋ ਹਜ਼ਾਰ ਚੌਵੀ ਲੇਬਰ ਇੰਸਪੈਕਟਰ ਗ੍ਰੇਡ ਇੱਕ ਦਾ ਜਾਰੀ ਕਰ ਦਿੱਤਾ ਗਿਆ ਜੀ। ਡਿਟੇਲ ਦੇ ਵਿੱਚ ਦੇਖਦੇ ਹਾਂ ਆਪਾਂ ਕੀ ਕੀ ਸਿਲੇਬਸ ਆਉਣਾ, ਕਿੰਨੇ ਨੰਬਰ ਦਾ ਪੇਪਰ ਹੋਊਗਾ, ਕਿੰਨੇ ਪਾਰਟ 'ਚ ਕਿਹੜੇ ਕਿਹੜੇ ਨੰਬਰ ਨੇ, ਲੇਬਰ ਇੰਸਪੈਕਟਰ ਦਾ ਇੱਕ ਸੌ ਵੀਹ ਦਾ ਰਹਿੰਦਾ ਜਾਂ ਸੌ ਦਾ ਰਹਿੰਦਾ, ਆਪਾਂ ਚੈੱਕ ਕਰਦੇ ਹਾਂ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਓ ਜੀ, ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਜਿਹੜੀ ਮਿਸ ਨਾ ਹੋਵੇ। ਚਲੋ ਜੀ, ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ Technician Grade one Technical Officer and Technician Grade three the ਸਿਲੇਬਸ। ਉਸ ਤੋਂ ਬਾਅਦ ਦੇਖਾਂਗੇ ਲੇਬਰ ਇੰਸਪੈਕਟਰ ਵਾਲਾ। Technician Grade one Technical Officer and Technician Grade three syllabus ਹੈ ਜਿਹੜਾ ਜੀ, ਉਹ ਡਿਟੇਲ ਦੇ ਵਿੱਚ ਦੇਖਦੇ ਹਾਂ। ਦੋ ਘੰਟੇ ਤੀਹ ਮਿੰਟ ਦਾ ਪੇਪਰ ਹੋਏਗਾ, ਯਾਨੀ ਕਿ ਢਾਈ ਘੰਟੇ ਦਾ ਟਾਈਮ ਹੋਏਗਾ ਪੇਪਰ ਦੇ ਲਈ। ਪਾਰਟ A qualify ਕਰਨਾ ਜ਼ਰੂਰੀ ਹੈ ਜੀ, ਕਿਉਂਕਿ ਪਾਰਟ A ਦੇ ਵਿੱਚ ਪੰਜਾਹ ਕੁਐਸਚਨ ਹੋਣਗੇ ਪੰਜਾਬੀ ਦੇ ਕੁਆਲੀਫਾਈ ਨੇਚਰ ਦੇ। ਨੈਗੇਟਿਵ ਮਾਰਕਿੰਗ ਨਹੀਂ ਹੈਗੀ। ਪੰਜਾਹ ਚੋਂ ਪੱਚੀ ਨੰਬਰ ਤੁਸੀਂ ਲੈਣੇ ਹੀ ਲੈਣੇ ਨੇ। ਜੇਕਰ ਪੇਪਰ A ਤੁਸੀਂ ਕਲੀਅਰ ਨਹੀਂ ਕਰਦੇ ਤਾਂ ਪੇਪਰ B ਤੇ C ਹੈ ਜਿਹੜਾ ਉਹ ਕੁਆਲੀਫਾਈ ਵੀ ਕਰ ਲਓਗੇ ਤਾਂ ਵੀ ਉਹਦੇ ਨੰਬਰ ਤੁਹਾਨੂੰ ਨਹੀਂ ਦਿੱਤੇ ਜਾਣੇ, ਕਿਉਂਕਿ ਪਹਿਲਾ ਪੇਪਰ A qualify ਕਰਨਾ ਜ਼ਰੂਰੀ ਹੈ, ਉਸ ਤੋਂ ਬਾਅਦ ਪਾਰਟ B, part C। Clear ਹੈ ਜੀ? ਚਲੋ ਦੇਖਦੇ ਹਾਂ ਆਪਾਂ। ਪਾਰਟ A ਹੈ ਜਿਹੜਾ ਪੰਜਾਹ ਨੰਬਰ ਦਾ ਹੋਏਗਾ, ਪੰਜਾਹ ਕੁਐਸਚਨ ਹੋਣਗੇ, ਪੰਜਾਹ ਚੋਂ ਪੱਚੀ ਲੈਣੇ, ਨੈਗੇਟਿਵ ਮਾਰਕਿੰਗ ਨਹੀਂ ਹੈਗੀ। ਪਾਰਟ B, part B ਦੇ ਵਿੱਚ ਚਾਲੀ ਕੁਐਸਚਨ ਨੇ ਜੀ, ਚਾਲੀ ਕੁਐਸਚਨ, ਨੈਗੇਟਿਵ ਮਾਰਕਿੰਗ ਹੋਏਗੀ। ਇਸ ਦੇ ਵਿੱਚ ਜਨਰਲ ਨੌਲੇਜ ਹੈ, ਕਰੰਟ ਅਫੇਅਰ ਹੈ, ਪੰਜਾਬ ਹਿਸਟਰੀ ਹੈ, culture, logical reasoning and mental ability, Punjabi, English, I C T। Annexure two, ਮਤਲਬ ਕਿ ਬਰੋਡ ਦੇ ਵਿੱਚ ਸਿਲੇਬਸ ਹੈ ਜਿਹੜਾ ਅੱਗੇ ਦੱਸਿਆ ਗਿਆ, ਉਹ ਆਪਾਂ ਦੇਖਾਂਗੇ। ਕੁਐਸਚਨ ਨੇਗੇ ਜਿਹੜੇ ਸਬਜੈਕਟ ਤੋਂ ਹੋਣਗੇ, ਸੱਠ ਕੁਐਸਚਨ ਹੋਣਗੇ ਸੱਠ ਨੰਬਰ ਦੇ, ਟੋਟਲ ਸੌ ਨੰਬਰ ਦਾ ਪੇਪਰ ਹੈ। ਠੀਕ ਹੈ ਜੀ। ਪੁਆਇੰਟ ਇੱਕ ਚਾਰ ਮਾਰਕਸ ਹੈ ਜਿਹੜਾ, it means zero point two five marks ਨੇ ਜਿਹੜੇ ਕੱਟੇ ਜਾਣਗੇ। ਹਰ ਇੱਕ ਇੱਕ ਕੁਐਸਚਨ ਦੇ ਲਈ ਪੁਆਇੰਟ ਦੋ ਪੰਜ ਮਾਰਕਸ ਕੱਟੇ ਜਾਣਗੇ। ਫੋਰ ਐਗਜ਼ਾਮਪਲ, ਚਾਰ ਕੁਐਸਚਨ ਗਲਤ ਕਰਦੇ ਹੋ ਤਾਂ ਤੁਸੀਂ ਇੱਕ ਨੰਬਰ ਤੁਹਾਡਾ ਕੱਟਿਆ ਜਾਏਗਾ। ਕਲੀਅਰ ਹੈ ਜੀ? ਇਹ ਪਾਰਟ A ਦਾ ਜਿਹੜਾ ਕੁਆਲੀਫਾਈ ਨੇਚਰ ਦਾ ਹੈਗਾ, ਇਹ ਪਹਿਲੇ ਛੇ ਗੁਰੂ ਸਾਹਿਬਾਨਾਂ ਦਾ ਜਿਹੜਾ ਜੀਵਨੀ ਅਤੇ ਰਚਨਾਵਾਂ ਨਾਲ ਸੰਬੰਧਿਤ ਪ੍ਰਸ਼ਨ ਨੇ। ਉਸ ਤੋਂ ਬਾਅਦ ਵਿਰੋਧਾਰਥਕ ਸ਼ਬਦ ਨੇ, ਸਮਾਨਾਰਥਕ ਸ਼ਬਦ ਨੇ, ਇਹ ਤੁਸੀਂ ਸਾਰਿਆਂ ਨੇ ਦੇਖਿਆ ਹੋਇਆ। ਉਹੀ ਸਿਲੇਬਸ ਹੈ ਪੰਜਾਬੀ ਏ ਦਾ, ਠੀਕ ਹੈ, ਇਸ ਦੇ ਵਿੱਚ ਕੋਈ ਚੇਂਜਸ ਨਹੀਂ ਹੈ। ਹੁਣ ਪਾਰਟ ਐਨੈਕਸਚਰ ਟੂ ਹੈ, ਪਾਰਟ ਬੀ ਦੀ ਗੱਲ ਕਰ ਲੈਂਦੇ ਜੀ। ਇਸ ਦੇ ਵਿੱਚ ਦਸ ਨੰਬਰ ਦੀ general knowledge, current affair, national and international current affairs ਆਣਗੇ ਜੀ ਦਸ ਨੰਬਰ ਦੇ, ਪੰਜਾਬ ਹਿਸਟਰੀ ਐਂਡ ਕਲਚਰ ਪੰਜ ਨੰਬਰ ਦਾ ਜੀ, ਤੇ logical reasoning and mental ability ਹੈ ਜਿਹੜੀ, ਇਹ ਦਸ ਨੰਬਰ ਦੀ ਹੈ ਜੀ, ਪੰਜ ਨੰਬਰ ਦੀ ਪੰਜਾਬੀ ਹੈ, ਪੰਜ ਨੰਬਰ ਦੀ ਇੰਗਲਿਸ਼ ਹੈ ਤੇ ਕੰਪਿਊਟਰ ਵੀ ਪੰਜ ਨੰਬਰ ਦਾ ਹੈ। ਚਾਲੀ ਨੰਬਰ ਦਾ ਇਹ ਹੈ ਜੀ। ਤੇ ਪਾਰਟ ਸੀ ਹੈ ਜਿਹੜਾ, ਇਹ ਸੱਠ ਨੰਬਰ ਦਾ, ਜਿਸ ਦੇ ਵਿੱਚ ਇਲੈਕਟ੍ਰੀਕਲ ਫੰਡਾਮੈਂਟਲਸ ਨੇਗੇ, ਐਰੋਡਾਇਨਾਮਿਕਸ ਨੇਗੀਆਂ, Electronics fundamental and digital techniques ਨੇਗੀਆਂ, ਠੀਕ ਹੈ ਜੀ। ਮਟੀਰੀਅਲ ਐਂਡ ਹਾਰਡਵੇਅਰ ਹੈ, gas turbine engine, piston engine ਹੈ ਜੀ, ਪ੍ਰੋਪੈਲਰ ਹੈਗਾ, ਇੰਸਟਰੂਮੈਂਟ ਸਿਸਟਮਸ A T A ਇਕੱਤੀ ਹੈ ਜੀ, ਏਅਰਕ੍ਰਾਫਟ ਮੇਨਟੇਨੈਂਸ ਰਿਕੁਆਇਰਮੈਂਟਸ ਸੈਕਸ਼ਨ ਦੋ ਹੈ ਤੇ ਹਿਊਮਨ ਫੈਕਟਰਸ ਨੇਗੇ ਜੀ। ਇਹ ਸਾਰਾ ਦਾ ਸਾਰਾ ਇਲੈਬੋਰੇਟ ਕਰਕੇ ਦੱਸਿਆ ਗਿਆ। ਇਹ ਸਾਰੇ ਸਿਲੇਬਸ ਨੂੰ ਤੁਸੀਂ ਪੜ੍ਹਨਾ ਹੈ ਜੀ। ਦੂਸਰਾ
ਲੇਬਰ ਇੰਸਪੈਕਟਰ ਦਾ ਗ੍ਰੇਡ ਵਨ ਗਰੁੱਪ ਸੀ ਦਾ ਦੇਖਦੇ ਹਾਂ ਜੀ ਆਪਾਂ ਸਿਲੇਬਸ। ਪਾਰਟ ਏ ਸੇਮ ਹੀ ਰਹੇਗਾ ਜੀ, ਪੰਜਾਹ ਨੰਬਰ ਦਾ ਪੇਪਰ ਹੈਗਾ ਤੇ ਪੰਜਾਹ ਚੋਂ ਪੱਚੀ ਮਾਰਕਸ ਲੈਣੇ ਜ਼ਰੂਰੀ ਨੇ। ਨੈਗੇਟਿਵ ਮਾਰਕਿੰਗ ਕੋਈ ਨਹੀਂ ਹੈਗੀ। ਜੇ ਪੱਚੀ ਨੰਬਰ ਤੁਸੀਂ ਨਹੀਂ ਲੈ ਪਾਉਂਦੇ ਤਾਂ ਪੇਪਰ ਹੈ ਜਿਹੜਾ ਤੁਹਾਡਾ ਕੁਆਲੀਫਾਈ ਨਹੀਂ ਮੰਨਿਆ ਜਾਵੇਗਾ, ਠੀਕ ਹੈ। ਪਾਰਟ ਬੀ ਦੇ ਕੁਐਸਚਨ ਹੈ ਜਿਹੜੇ ਉਹ ਡਿਸਪਲੇ ਹੀ ਨਹੀਂ ਕੀਤੇ ਜਾਣਗੇ ਜੇਕਰ ਤੁਸੀਂ ਪਾਰਟ ਏ ਚੋਂ ਪੱਚੀ ਨੰਬਰ ਨਹੀਂ ਲੈਂਦੇ। ਪਾਰਟ ਬੀ ਹੈ ਜਿਹੜਾ ਜੀ ਉਹ ਸੌ ਨੰਬਰ ਦਾ ਹੋਏਗਾ, ਸੌ ਨੰਬਰ ਦਾ ਹੋਏਗਾ। ਨੈਗੇਟਿਵ ਮਾਰਕਿੰਗ ਇਹਦੇ 'ਚ ਹੈਗੀ ਹੈ। ਜਨਰਲ ਨੌਲੇਜ 'ਚੋਂ ਆਉਣਗੇ ਕੁਐਸਚਨਸ, ਕਰੰਟ ਅਫੇਅਰ ਤੋਂ ਆਉਣਗੇ, Punjab history and culture, logical reasoning, mental ability, Punjab Punjabi, English and computer ਹੋਏਗਾ ਜੀ। ਸੌ ਕੁਐਸਚਨ ਨੇ, ਨੈਗੇਟਿਵ ਮਾਰਕਿੰਗ ਹੈਗੀ ਹੈ। ਜੇਕਰ ਚਾਰ ਕੁਐਸਚਨ ਗਲਤ ਕਰਤੇ ਤਾਂ ਤੁਹਾਡਾ ਇੱਕ ਨੰਬਰ ਕੱਟਿਆ ਜਾਏਗਾ ਜੀ, ਯਾਨੀ ਕਿ ਇੱਕ ਕੁਐਸਚਨ ਮਗਰ ਜ਼ੀਰੋ ਪੁਆਇੰਟ ਦੋ ਪੰਜ ਇੱਕ ਚਾਰ ਮਾਰਕਸ ਜਿਹੜੇ ਕੱਟੇ ਜਾਣਗੇ ਜੀ। ਪੰਜਾਬੀ ਏ ਕੁਆਲੀਫਾਈ ਨੇਚਰ ਦੇ ਪੇਪਰ ਦਾ ਸਿਲੇਬਸ ਹੈ ਜਿਹੜਾ ਸੇਮ ਹੈ ਜੀ। ਜਿਵੇਂ ਪਹਿਲੇ ਛੇ ਗੁਰੂ ਸਾਹਿਬਾਨਾਂ ਦੀਆਂ ਜੀਵਨੀ ਅਤੇ ਰਚਨਾਵਾਂ ਨਾਲ ਸੰਬੰਧਿਤ ਪ੍ਰਸ਼ਨ ਆਉਣਗੇ, ਵਿਰੋਧਾਰਥਕ ਸ਼ਬਦ, ਸਮਾਨਾਰਥਕ ਸ਼ਬਦ ਸਾਰੇ ਸੇਮ ਨੇ। ਇਹਦੇ ਸਿਲੇਬਸ 'ਚ ਕੋਈ ਚੇਂਜਸ ਜਿਹੜੀ ਨਹੀਂ ਕੀਤੀ ਗਈ ਹੈ। ਲੋ ਜੀ, ਪਾਰਟ ਬੀ ਦੇ ਵਿੱਚ ਪੱਚੀ ਨੰਬਰ ਦੀ general knowledge, current affairs, national and international importance including, ਇਹ ਸਾਰੇ ਇਸ਼ੂਜ਼ ਨੇਗੇ ਜਿਹੜੇ ਜਾਂ ਐਨਵਾਇਰਮੈਂਟਲ ਇਸ਼ੂਜ਼ ਨੇਗੇ, ਪੱਚੀ ਨੰਬਰ ਦੇ ਹੈ ਜੀ। ਪੰਜਾਬ ਹਿਸਟਰੀ ਐਂਡ ਕਲਚਰ ਸਤਾਰਾਂ ਨੰਬਰ ਦਾ ਹੈ ਜੀ। Logical reasoning and mental ability ਪੱਚੀ ਨੰਬਰ ਦੀ ਹੈ ਜੀ। ਪੱਚੀ ਤੇਰਾਂ ਨੰਬਰ ਦੀ ਪੰਜਾਬੀ ਹੈਗੀ, ਬਾਰਾਂ ਨੰਬਰ ਦੀ ਇੰਗਲਿਸ਼ ਹੈ ਤੇ ਅੱਠ ਨੰਬਰ ਦਾ ਕੰਪਿਊਟਰ ਹੈ। ਯਾਨੀ ਕਿ ਵੀਹ ਕੁਐਸਚਨ ਨੇਗੇ ਜਿਹੜੇ ਉਹ ਘਟਾ ਦਿੱਤੇ ਗਏ ਆ, ਵੀਹ ਨੰਬਰ ਘਟਾ ਦਿੱਤੇ ਗਏ ਆ। ਸੌ ਨੰਬਰ ਦਾ ਪੇਪਰ ਹੈ ਜਿਹੜਾ ਆਏਗਾ ਜੀ। ਸਿਲੇਬਸ ਸਾਰਾ ਸੇਮ ਹੀ ਰਹੇਗਾ, ਸਿਲੇਬਸ ਦੇ ਵਿੱਚ ਕੋਈ ਫਰਕ ਨਹੀਂ ਹੈਗਾ। ਸਾਰੇ ਦਾ ਸਾਰਾ ਸਿਲੇਬਸ ਐਜ਼ it is ਹੀ ਰਹੇਗਾ। ਕਲੀਅਰ ਹੈ ਜੀ? ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਕੁਝ ਨਹੀਂ ਪਤਾ ਚੱਲਿਆ ਤਾਂ ਕਮੈਂਟ ਜ਼ਰੂਰ ਕਰ ਦਿਓ। ਇਹ ਸਿਲੇਬਸ ਹੈ ਜੀ ਆਪਣਾ ਸੌ ਨੰਬਰ ਦਾ, ਠੀਕ ਹੈ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਉਮੀਦ ਹੈ, ਰਿਕੁਐਸਟ ਹੈ, ਤੁਸੀਂ ਇੰਨਾ ਕਰਕੇ ਹੀ ਜਾਓਗੇ। ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਨੇ ਸਾਰੇ, ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ ਸਾਰੇ ਦੇ ਸਾਰੇ ਲਿੰਕ ਫੋਲੋ ਕਰ ਲਓ ਜੀ। ਪੀਡੀਐਫ ਫਾਈਲ ਟੈਲੀਗ੍ਰਾਮ ਚੈਨਲ ਤੇ ਪ੍ਰੋਵਾਈਡ ਕਰਾ ਦਾਂਗੇ, ਕਮੈਂਟ ਜ਼ਰੂਰ ਕਰ ਦਿਓ। ਨਵਾਂ ਚੈਨਲ ਹੈ ਜੀ ਆਪਣਾ ਟੇਸਟ ਐਂਡ ਟਰੈਵਲ, ਸਾਰਿਆਂ ਦੀ ਸਪੋਰਟ ਦੀ ਜ਼ਰੂਰਤ ਹੈ। ਪਲੀਜ਼ ਉਹਨੂੰ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਿਓ ਜੀ। ਟੈਕਨੀਕਲ ਵੀਡੀਓ ਲਈ ਜੇਕਰ ਕਿਸੇ ਕੈਂਡੀਡੇਟ ਨੂੰ ਜਿਵੇਂ ਪੰਜਾਬ ਪੁਲਿਸ ਦੀਆਂ ਪੋਸਟਸ ਨੇਗੀਆਂ ਜੀ, ਅਪਲਾਈ ਕਰਨ 'ਚ ਦਿੱਕਤ ਆ ਰਹੀ ਹੈ, ਕਲਰਕ, ਸੀਨੀਅਰ ਅਸਿਸਟੈਂਟ, ਸਾਰੀਆਂ ਪੋਸਟਸ ਦੇ ਲਈ ਵੀਡੀਓ ਆਪਾਂ ਅਲੱਗ ਤੋਂ ਪ੍ਰੋਵਾਈਡ ਕਰਾ ਦਾਂਗੇ ਚੈਨਲ ਤੇ ਆਪਣੇ Info About All Tech ਤੇ, ਉਹਨੂੰ ਵੀ ਸਾਰੇ ਸਬਸਕ੍ਰਾਈਬ ਕਰਕੇ ਰੱਖਿਓ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਕੇ ਰੱਖਿਓ। ਉਮੀਦ ਹੈ, ਰਿਕੁਐਸਟ ਇੰਨਾ ਤੁਸੀਂ ਕਰਕੇ ਜਾਓਗੇ ਜੀ।
ਜੀ ਹੋਰ ਅਪਡੇਟ ਦੇ ਨਾਲ।
ਇੰਨਾ ਕਰਨ ਤਦ ਤੱਕ ਲਈ be safe, stay connected, bye bye.